ਇੱਕ ਤਾਂ ਜਦੋਂ ਲੰਬਾ ਕੰਮ ਹੈ, ਇੱਕ ਤਾਂ ਮੈਂ ਤੁਹਾਨੂੰ ਗੱਲ ਕਲੀਅਰ ਕਰਦਾ, ਜੇ ਪ੍ਰਮਾਤਮਾ ਮਿਹਰ ਕਰੇ ਆਪਣੀ ਆਉਂਦੀ ਹੈ ਸਰਕਾਰ, ਆ ਸਾਰੇ ਕੰਕਰੀਟ ਦੇ ਬੰਦ ਬਣ ਗਏ।
ਬੋਲੇ।
ਦੋ ਇੱਕ ਮਿੰਟ ਯਾਰ, ਆਪਾਂ ਮੇਰੀ ਬੇਨਤੀ ਹੈ, ਆਪਾਂ ਮੇਰੀ ਗੱਲ ਸੁਣ ਲਓ, ਨਾਰੇ ਹਲਿਆ ਕੋਈ ਆਪਾਂ ਦੋ ਗੱਲਾਂ ਸਭ ਤੋਂ ਪਹਿਲੇ ਮੈਂ ਕਰਨੀਆਂ।
ਇੱਕ ਮਿੰਟ ਵੀਰੇ, ਇੱਕ ਮਿੰਟ। ਜੀ ਜੀ ਹਾਂਜੀ, ਇੱਕ ਮਿੰਟ ਜੀ,
ਇੱਕ, ਕੋਈ ਵੀ ਗੰਦਾ ਪਾਣੀ ਇੱਕ ਬੂੰਦ ਵੀ ਮੈਂ ਦਰਿਆਵਾਂ 'ਚ ਨਹੀਂ ਜਾਣ ਦਿੰਦਾ,
ਸੱਤ ਵਜੇ
ਕਿਉਂਕਿ ਆ ਜਿਹੜਾ ਗੰਦਾ ਪਾਣੀ ਹੈ ਆ ਮਰਵਾ ਰਿਹਾ ਪੰਜਾਬ ਦੀ ਜਵਾਨੀ ਨੂੰ ਤੇ ਸਾਰੇ ਲੋਕਾਂ ਨੂੰ।
ਇੱਕ ਮਿੰਟ ਜੀ।
ਮੇਰੇ ਮਾਤਾ ਜੀ ਨੂੰ ਵੀ ਕੈਂਸਰ ਇਸ ਕਰਕੇ ਹੀ ਹੋਇਆ ਸੀ। ਸੋ ਇੱਕ ਤਾਂ ਮੈਂ ਮੇਰਾ ਜਿਵੇਂ ਸਹੁੰ ਵਾਂਗੂ ਹੈ ਕਿ ਮੈਂ ਨਹੀਂ ਗੰਦਾ ਪਾਣੀ ਪੈਣ ਦਿੰਦਾ ਇੱਕ ਬੂੰਦ ਵੀ ਸਰਕਾਰਾਂ ਤੇ। ਦੂਜੀ ਗੱਲ, ਆ ਜਿਹੜਾ ਬੰਦ ਹੈ ਆ ਹਰ ਦੂਜੇ ਤੀਜੇ ਪੰਜਵੇਂ ਸਾਲ ਕੋਈ ਨਾ ਕੋਈ ਪੰਗਾ ਪੈਂਦਾ ਹੀ ਰਹਿੰਦਾ, ਕਰੋੜਾਂ ਰੁਪਏ ਖਰਾਬ ਹੋ ਜਾਂਦੇ।
ਪੈਂਦਾ ਜੀ, ਸਹੀ ਗੱਲ ਹੈ ਜੀ।
ਇੱਕ ਵਾਰ ਸੱਤ ਅੱਠ ਹਜ਼ਾਰ ਕਰੋੜ ਲਾ ਕੇ ਕੰਕਰੀਟ ਦਾ ਉਹ ਇੱਕ ਪਾਸੇ ਤੋਂ ਕਰ ਦੇਣਾ, ਰੋਪੜ ਤੋਂ ਅਖੀਰ ਤੱਕ ਪੱਕਾ, ਜਿਵੇਂ ਸੜਕਾਂ ਬਣਾਈ, ਮੈਂ ਕਿਹਾ ਸੀ ਨਾ ਵੀ,
ਹਾਂਜੀ, ਰੋਪੜ ਤੋਂ ਕਰਾ ਦਿਓ ਜੀ ਫਲੋਰ ਟਿੱਕੀ ਜੀ।
ਬਿਲਕੁਲ ਜੀ, ਬਿਲਕੁਲ।
ਮੈਂ ਜਦੋਂ ਕਿਹਾ ਸੀ ਸੜਕਾਂ ਸੀਮੈਂਟ ਦੀ ਬਣਾਉਂਗਾ, ਲੋਕੀ ਕਹਿੰਦੇ ਐਵੇਂ ਹੀ ਕਰਦੇ, ਬਣਾਤੀਆਂ ਨਾ।
ਆਪ ਜੀ ਦੀਆਂ ਬਣੀਆਂ ਹੋਈਆਂ ਤੇ ਚੱਲ ਰਿਹਾ ਜੀ ਹੁਣ ਤੱਕ।
ਸੋ ਇਸ ਕਰਕੇ ਅੱਛਾ, ਦੂਜੀ ਆ ਇੱਕ ਤਾਂ ਆਹ ਗੱਲ ਹੋ ਗਈ,
ਹਾਂਜੀ, ਤੁਸੀਂ ਕੰਕਰੀਟ ਦੇ ਬੰਨ ਬਣਾਤੇ ਨਾ, ਸਾਨੂੰ ਹੋਰ ਬਸ ਹੋਰ ਕੁਝ ਨਹੀਂ ਚਾਹੀਦਾ ਜੀ।
ਹਾਂ ਬਸ ਕੰਕਰੀਟ ਦੇ ਬੰਦ ਬਣ ਜਾਣਗੇ।
ਹਾਂਜੀ,
ਹੁਣ ਇੱਕ ਗੱਲ ਕਰਨੀ ਅਸੀਂ, ਹੁਣ ਅਸੀਂ ਕੀ ਕਰਾਂਗੇ, ਮੈਂ ਕੱਲ ਮੀਟਿੰਗ ਸੱਦੀ ਹੈ ਪਾਰਟੀ ਦੀ।
ਜੀ।
ਇੱਕ ਤਾਂ ਜਿਹੜੇ ਖੇਤਾਂ 'ਚ ਸਿਲਟ ਆਇਆ ਆ ਗਿਆ, ਕਿੰਨੇ ਖੇਤਾਂ 'ਚ ਆਇਆ?
ਜੀ, ਕਾਫੀ ਆ ਗਿਆ, ਬਹੁਤ ਜ਼ਿਆਦਾ ਜੀ।
ਚਲੋ ਜਿਹੜੇ ਵੀ ਖੇਤਾਂ 'ਚ ਸਿਲਟ ਆਇਆ ਉਹ ਸੇਵਾ ਅਕਾਲੀ ਦਲ ਲਊਗਾ। ਅਸੀਂ ਉਹ ਸਿਲਟ ਅਸੀਂ ਟਰੈਕਟਰ ਵੀ ਲੈ ਕੇ ਆਵਾਂਗੇ ਪੰਜਾਬ 'ਚੋਂ, ਅਸੀਂ ਆਪਣੇ ਹਲਕੇ ਵੰਡ ਕੇ ਟਰੈਕਟਰ ਵੀ ਲੈਵਾਂਗੇ, ਡੀਜ਼ਲ ਵੀ ਸਾਡਾ, ਟਰੈਕਟਰ ਵੀ ਸਾਡਾ। ਤੁਹਾਡੀ ਮਦਦ ਕਰਕੇ ਦਸ ਕੁ ਦਿਨਾਂ ਦੇ ਅੰਦਰ ਅੰਦਰ ਅਸੀਂ ਤੁਹਾਡੀ ਸਿਲਟ ਤੇ ਲੈਵਲ ਕਰਕੇ ਤੁਹਾਨੂੰ ਦੇ ਦਾਂਗੇ। ਦੂਜੀ ਗੱਲ ਦੂਜੀ ਗੱਲ ਜਿਹੜਾ ਸਿਲਟ ਜਿਹਦੇ ਖੇਤ 'ਚ ਹੈ ਉਹ ਸਿਲਟ ਉਹਦਾ ਹੈ, ਜੋ ਮਰਜ਼ੀ ਤੁਸੀਂ ਵੇਚ ਸਕੋਗੇ।
ਬੋਲੇ ਸੋ ਨਿਹਾਲ।
ਜੇ ਕੋਈ ਪੰਗਾ ਲਾਊਗਾ ਮੈਂ ਅੱਗੇ ਖੜੂੰਗਾ।
ਸੱਤ ਵਜੇ ਜੀ।
ਹਾਂ, ਤੁਸੀਂ ਸੇਲ ਕਰ ਦਿਓ ਜਿੰਨਾ ਸਿਲਟ ਨਿਕਲਦਾ, ਕਿਉਂਕਿ ਨੁਕਸਾਨ ਹੀ ਤੁਹਾਡਾ ਹੋਇਆ।
ਜੀ, ਹਾਂਜੀ ਹਾਂਜੀ।
ਆਹ ਤਾਂ ਨਲਾਇਕ ਸਰਕਾਰ ਹੈ। ਜਿਹੜੀਆਂ ਆਹ ਸੜਕਾਂ ਹੈ, ਇਹਦਾ ਇਹਦਾ ਮੇਰੇ ਕੋਲੇ ਹੁਣ ਕੋਈ ਇਲਾਜ ਨਹੀਂ, ਸਰਕਾਰ 'ਚ ਹੀ ਕਰ ਸਕਦੇ।
ਹਾਂਜੀ ਹਾਂਜੀ, ਸੁਣ ਲਓ ਜੀ, ਸੁਣ ਲਓ। ਇਹ ਸਾਨੂੰ ਪਤਾ ਜੀ।
ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ। ਦੂਜੀ, ਜਿੱਥੇ ਕੋਈ ਚਾਰੇ ਦੀ ਲੋੜ ਹੈ ਮੈਨੂੰ ਦੱਸ ਦਿਓ, ਤੁਹਾਨੂੰ ਡੀਜ਼ਲ ਦੀ ਲੋੜ ਹੈ, ਹਾਂ ਡੀਜ਼ਲ ਦੀ ਲੋੜ ਹੈ ਹੈਗੀ ਹੁਣ
ਗੱਲ ਤਾਂ ਸਰ, ਮੈਂ ਸਰਪੰਚ ਇਸ ਪਿੰਡ ਦਾ ਜੀ। ਨਹੀਂ, ਡੀਜ਼ਲ ਦੀ ਕਿਰਪਾ ਹੈ ਜੀ, ਤੁਸੀਂ ਆਪ ਜੀ ਵੱਲੋਂ ਜੋ ਆਪ ਜੀ ਨੇ ਦੇਣਾ ਉਹ ਤੁਸੀਂ ਕਿਰਪਾ ਕਰੋ ਜੀ।
ਨਹੀਂ, ਡੀਜ਼ਲ ਵੀ ਮੈਂ ਮੈਂ ਹੀ ਦੇਣਾ।
ਹਾਂਜੀ ਹਾਂਜੀ।
ਹਾਂ,
ਸਰ ਬੇਨਤੀ ਆ, ਇੱਕ ਮਿੰਟ, ਇੱਕ ਮਿੰਟ।
ਬਾਦਲ ਸਾਹਿਬ, ਡੀਜ਼ਲ ਹਜੇ ਜੀ, ਡੀਜ਼ਲ ਚੱਲੀ ਜਾਂਦਾ ਜੀ।
ਪਹਿਲਾਂ ਤੁਸੀਂ ਸਾਡੇ ਪਿੰਡਾਂ
ਜਦੋਂ ਜ਼ਮੀਨਾਂ ਸਹੀ ਹੋਣਗੀਆਂ, ਉਦੋਂ ਡੀਜ਼ਲ ਦੀ ਲੋੜ ਪੈਣੀ ਹੈ, ਬੰਦ
ਆ। ਇੱਕ ਮਿੰਟ ਯਾਰ, ਦੋ ਮਿੰਟ ਬੋਲਿਆ ਨਾ ਯਾਰ, ਦੋ ਮਿੰਟ।
ਕੀ ਸਾਨੂੰ ਕੀ
ਸਾਡੇ ਪਿੰਡਾਂ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਮਾਰ ਪਈ ਆ, ਅਸੀਂ ਬਹੁਤ ਸਾਰੇ ਪਿੰਡਾਂ ਦੇ ਤੁਹਾਡੇ ਜਥੇ ਸਾਰੇ ਖੜੇ ਅਸੀਂ ਇਕੱਠੇ ਹੋ ਕੇ। ਅਸੀਂ ਬੜਾ ਰੌਲਾ ਪਾਇਆ ਰੇਤੇ ਦੇ ਖਿਲਾਫ ਕਿ ਰੇਤਾ ਬੰਦ ਕੀਤਾ ਜਾਵੇ, ਪਰਚਾ ਵੀ ਕੀਤਾ, ਥਾਣੇ ਬੰਦ ਵੀ ਕੀਤਾ ਗਿਆ। ਸਾਡੀਆਂ ਤਿੰਨ ਪੰਚਾਇਤਾਂ ਦੇ ਪਰਚੇ ਹੋਏ, ਪਰ ਮਾਈਨਿੰਗ ਮਾਫੀਆ ਨੇ ਇੱਕ ਦੀ ਸਾਡੀ
ਸੁਣਵਾਈ ਨਹੀਂ ਹੋਈ ਜੀ ਸਾਡੀ। ਚਾਲੀ
ਚਾਲੀ ਚਾਲੀ ਫੁੱਟ ਹੁਣ ਸਾਰੇ ਪਿੰਡ ਖੜੇ ਆ।
ਆ ਤਾਂ ਸਾਰੇ ਅੰਦਰ ਜਾਣਗੇ।
ਹਾਂ, ਦੇਖੋ ਸਾਡਾ ਸਾਡੇ ਜਿਹੜਾ ਹੜ੍ਹ ਆਇਆ
ਕਿਉਂਕਿ ਨੁਕਸਾਨ ਹੀ ਮੈਂ ਸਹੀ ਦੋ ਗੱਲ ਦੋ ਗੱਲਾਂ ਕਰਕੇ ਨੁਕਸਾਨ ਹੋਇਆ।
ਆਹ ਦੇਖੋ ਜੀ, ਆਪਾਂ
ਜੇ ਮੀਂਹ ਨਾਲ ਮੀਂਹ ਦਾ ਤਾਂ ਬਚਾਅ ਹੋ ਜਾਣਾ ਸੀ। ਵੱਡੇ ਬਾਦਲ ਸਾਹਿਬ ਕੀ ਕਰਦੇ ਸੀ? ਚਾਰ ਪੰਜ ਮਹੀਨੇ ਪਹਿਲੇ ਹੀ ਮੀਟਿੰਗ ਕਰਕੇ ਮਹਿਕਮੇ ਨੂੰ ਬੁਲਾ ਕੇ ਬੰਦ ਪੱਕੇ ਕਰਾਉਣੇ, ਡੀਸਿਲਟਿੰਗ ਕਰਨੀ, ਪਹਿਲੇ ਤਿਆਰੀ, ਡਰੇਨਾਂ ਸਾਫ਼ ਕਰਨੀਆਂ, ਅਸੀਂ ਤਿਆਰੀ ਕਰ ਲੈਂਦੇ ਸੀ। ਆ ਜਦੋਂ ਝਾੜੂ ਵਾਲਾ ਭਗਵੰਤ ਮਾਨ ਆਇਆ, ਚਾਰ ਸਾਲ ਹੋ ਗਏ ਮੀਟਿੰਗ ਨਹੀਂ ਕੀਤੀ, ਦੀਵਾਨੀ ਨਹੀਂ ਦਿੱਤੀ।
ਨਾ ਜੀ, ਬਿਮਾਰ ਹੋ ਕੇ ਹਸਪਤਾਲ।
ਨਾਲੇ ਨਾਲੇ ਹੋਰ ਹੈ, ਜਿਹੜਾ ਸਾਡੇ ਗੁਰਦਾਸਪੁਰ ਵਾਲਾ ਜਿਹੜਾ ਡੈਮ ਹੈ ਸਾਡਾ, ਉਹ ਚਾਰ ਮਹੀਨੇ ਪਹਿਲੇ ਇੰਜੀਨੀਅਰਾਂ ਨੇ ਲਿਖ ਕੇ ਦੇਤਾ ਕਿ ਆਹ ਟੁੱਟ ਜਾਣਾ ਹੈ, ਕਿ ਉਹ ਨਾ ਸਾਨੂੰ ਪੈਸਾ ਦੋ, ਉਹਨੂੰ ਤਕੜਾ ਕਰੀਏ। ਇੱਕ ਰੁਪਿਆ ਨਹੀਂ ਦਿੱਤਾ, ਟੁੱਟ ਗਿਆ, ਸਾਰਾ ਮਾਝਾ ਰੁੜ ਗਿਆ। ਆਹ ਤਾਂ ਇਹਨਾਂ ਦੀ ਨਲਾਇਕੀ ਕਰਕੇ ਹੈ। ਚਲੋ ਹੁਣ ਇੱਕ ਤਾਂ ਐਂ ਕਰੋ, ਆਹ ਤਾਂ ਮੈਂ ਇੱਕ ਮਿੰਟ, ਇੱਕ ਮਿੰਟ ਗੱਲ ਸੁਣੋ।
ਸਰਪੰਚ ਸਾਹਿਬ,
ਇੱਕ ਤਾਂ ਦੋ ਲੱਖ ਮੈਂ ਹੁਣੀ ਫੜਾ ਰਿਹਾ। ਡੀਜ਼ਲ ਚਾਹੀਦਾ ਦੋ ਹਜ਼ਾਰ ਲੀਟਰ, ਤਿੰਨ ਹਜ਼ਾਰ ਲੀਟਰ, ਚਾਰ ਹਜ਼ਾਰ ਲੀਟਰ, ਤੁਸੀਂ ਦੱਸ ਦਿਓ ਸ਼ਰਨਜੀਤ ਨੂੰ ਕੱਲ, ਮੈਂ ਨਾਲ ਦੇ ਨਾਲ ਭੇਜ ਦੂੰਗਾ ਡੀਜ਼ਲ। ਸੋ that ਤੁਹਾਡੇ ਤੁਹਾਡੇ ਤੁਸੀਂ ਹੁਣ ਤੁਸੀਂ ਹੁਣ ਆਪਣਾ ਡੀਜ਼ਲ ਨਹੀਂ ਲਾਉਣਾ, ਤੁਸੀਂ ਹੁਣ ਆਪਣਾ ਡੀਜ਼ਲ
ਚਲੋ ਸਾਹਿਬ, ਤੇਰੇ ਸਾਰਾ ਨੇ ਲਾਤਾ ਜੀ ਤੁਹਾਡੀ ਕਿਰਪਾ ਨਾਲ।
ਨਹੀਂ ਨਹੀਂ, ਤੁਸੀਂ ਹੁਣ ਹੁਣ ਡੀਜ਼ਲ ਦਾ ਤੁਸੀਂ ਖਰਚਾ ਨਹੀਂ ਕਰਨਾ, ਆ ਸੇਵਾ ਮੈਂ ਲੈ ਲੈਣਾ। ਤੁਹਾਨੂੰ ਅਸੀਂ ਚਾਰ ਹਜ਼ਾਰ ਲੀਟਰ ਕੱਲ ਭੇਜ ਦਨੇ।
ਸੱਤ ਵਜੇ
ਉਹਦਾ
ਚਾਰ ਹਜ਼ਾਰ ਲੀਟਰ ਤੇਲ ਹੋ ਗਿਆ, ਬਾਕੀ ਦੋ ਲੱਖ
ਬਾਕੀ ਨੂੰ ਫੜਾਈਏ।
ਬਾਦਲ ਸਾਹਿਬ ਜੀ, ਬਾਦਲ ਸਾਹਿਬ, ਮੇਰੇ ਇੱਕ ਮੈਂ ਇੱਕ ਗੱਲ ਸੁਣਿਓ ਜੀ। ਮੈਂ ਸਵੇਰ ਦਾ ਹੀ ਉਰੇ ਆ, ਮੇਰੇ ਯਾਰ ਦੋਸਤ ਬਲਦੇਵ ਸਿੰਘ ਸਰਪੰਚ, ਬਲਦੇਵ ਸਿੰਘ ਸਰਪੰਚ ਨੂੰ। ਮੈਂ ਕਿਹਾ ਨਹੀਂ ਜੀ, ਮੈਂ ਨਾ ਤੁਹਾਡਾ ਫੈਨ ਆ। ਮੈਂ ਕਿਹਾ ਮੈਂ ਉਰੇ ਹੀ ਆ, ਪੁੱਛ ਲਓ ਭਲਾ ਸਾਰੇ। ਮੈਂ ਕਿਹਾ ਇਹਨਾਂ ਦਾ ਮੈਂ ਫੈਨ ਆ, ਮੈਂ ਉਹਨਾਂ ਨਾਲ ਫੋਟੋ ਕਰਾ ਕੇ ਜਾਣੀ ਆ। ਬਲਾਈ
ਆ ਜਾ, ਆ ਜਾ, ਆ ਜਾ।
ਜੀ ਬੇਨਤੀ ਇੱਕ ਹੋਰ ਆ ਬਾਬਾ ਜੀ, ਬੇਨਤੀ।
ਜੋ ਮਰਜ਼ੀ ਕਰਨਾ ਬਾਦਲ ਸਾਹਿਬ ਨੇ।
ਪਰ ਬਾਦਲ ਸਾਹਿਬ ਵਰਗਾ ਬੰਦਾ ਨਹੀਂ ਆਣਾ ਇੱਥੇ ਕੋਈ ਵੀ।
ਅੱਜ ਦਿਓ, ਅੱਜ ਦਿਓ।
ਆਪਾਂ ਫੋਟੋ ਕਰਾਣੀ ਹੈ ਜੀ ਇੱਕ।
ਚੰਗਾ ਜੀ।